ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai vlog channel ਤੇ। ਤੇ ਅੱਜ ਆਪਣੀ ਪਾਣੀ ਦੀ ਵਾਰੀ ਤੇ ਲਾਉਣੇ ਅੱਜ ਆਪਾਂ ਪਾਣੀ, ਨਾਲ ਤਾਂ ਲਾਵਾਂਗੇ ਘਾਹ ਨੂੰ ਤੇ ਨਾਲੇ ਲਾਵਾਂਗੇ ਚਰੀ ਨੂੰ। ਤੇ ਜਿਹੜੀ ਗਰਮੀ ਆ ਨਾ ਬਈ, ਗਰਮੀ ਬਹੁਤ ਆ। ਹੁਣ ਹਵਾ ਜਿਹੜੀ ਪੱਛੋਂ ਵਗਦੀ ਆ, ਜਿਹੜੀ ਆਪਾਂ ਜਿਵੇਂ ਲੋ ਕਹਿ ਦਿੰਦੇ ਹੁੰਦੇ ਆ, ਉਹ ਹਵਾ ਇਹ। ਤੇ ਹਵਾ ਵਗਦੀ ਬਹੁਤ ਤੇਜ਼ ਆ, ਤੁਸੀਂ ਵੇਖਦੇ ਹੋਵੋਗੇ ਦਰਖਤ ਹਿੱਲੀ ਜਾਂਦਾ, ਆਪਣਾ ਕਿੰਨੂਆਂ ਦਾ ਬੂਝਾ ਇਹ। ਤੇ ਪਾਣੀ ਬਿਨਾਂ ਪਾਣੀ ਬਿਨਾਂ ਵੀ ਪੱਠੇ ਜਮਾਂ ਮਰੀ ਜਾਂਦੇ ਸੀ ਤੇ ਸਬਜ਼ੀਆਂ ਵੀ ਮਰੀ ਜਾਂਦੀਆਂ ਸੀ। ਮੈਂ ਤੁਹਾਨੂੰ ਵਿਖਾਊਂਗਾ ਆਪਣੀ ਸਬਜ਼ੀ ਵੀ ਪਾਣੀ ਤੋਂ ਬਿਨਾਂ ਕੀ ਹਾਲ ਹੈ। ਤੇ ਅੱਜ ਹੋਰ ਕੀ ਕੰਮ ਧੰਦੇ ਕੀਤੇ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਤੇ ਬਾਕੀ ਅੱਜ ਦਾ ਦਿਨ ਬਹੁਤ ਬਿਜੀ ਰਿਹਾ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਕਿਵੇਂ। ਤੇ ਪਾਣੀ ਕੱਸੀ 'ਚ ਹੈਗਾ ਤੇ ਤਾਂ ਕਰਕੇ ਅੱਜ ਆਪਾਂ ਵਾਰੀ ਦਾ ਪਾਣੀ ਲਾਉਣੇ ਆ। ਤੇ ਨਾਲੇ ਤਾਂ ਜਿਹੜਾ ਬਈ ਕੱਸੀ ਦਾ ਪਾਣੀ ਆ, ਪਾਣੀ ਵਧੀਆ, ਤੇ ਉਦੋਂ ਬਾਅਦ ਲੱਗੇ ਤੋਂ ਬਾਅਦ ਫਸਲ ਨੂੰ ਵੀ ਐਂ ਘਿਓ ਵਾਂਗੂ ਲੱਗਦਾ। ਆਪਾਂ ਬੋਰਾਂ ਦਾ ਪਾਣੀ ਲਾ ਦਿੰਦੇ ਆ ਜਿੱਥੇ ਮਾੜੇ ਮੋਟੇ ਨਰਮਾ ਪਾਣੀ, ਉਹ ਨਾ ਫਿਰ ਖੁਸ਼ਕ ਜਿਹੇ ਹੁੰਦੇ ਆ ਤੇ ਹੋਰ ਹੀ ਸੋਰਾ ਜਿਹਾ ਚੜ੍ਹ ਜਾਂਦਾ, ਫਿਰ ਉਹ ਗੱਲ ਨਹੀਂ ਬਣਦੀ। ਤੇ ਜਿਹੜਾ ਸੂਏ ਕੱਸੀਆਂ ਦਾ ਪਾਣੀ ਹੈ ਉਹ ਪਾਣੀ ਪਾਣੀ ਹੈ। ਆਪਾਂ ਨੂੰ ਪਤਾ ਹੁਣ ਦੇਸੀ ਘਿਓ ਤੇ ਪਰਦੇਸੀ ਦਾ ਕਿੰਨਾ ਫਰਕ ਹੁੰਦਾ। ਤੇ ਅੱਜ ਆਪਾਂ ਤੁਹਾਨੂੰ ਪਹਿਲਾਂ ਵਿਖਾਉਂਦੇ ਆਪਾਂ ਸਬਜ਼ੀ ਕੀ ਹਾਲ ਆ, ਵੇਖੋ ਤੁਸੀਂ ਸਬਜ਼ੀ ਦਾ। ਤੇ ਟਾਈਮ ਹੋਊਗਾ ਹੁਣ ਸਵਾ ਕੁ ਚਾਰ, ਸਾਢੇ ਕੁ ਚਾਰ ਦੇ ਆਸੇ ਪਾਸੇ ਦੁਪਹਿਰ ਦਾ, ਪਿਛਲੇ ਪਹਿਰ ਦਾ। ਤੇ ਆਓ ਹੁਣ ਮੈਂ ਤੁਹਾਨੂੰ ਵਿਖਾਉਣਾ ਸਬਜ਼ੀ। ਤੇ ਇੱਕ ਬੇਨਤੀ ਆ, ਜਿਹੜੇ ਭਰਾ ਕੋਈ ਆਪਣੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਆਹ ਦੇਖੋ ਭਰਾਵੋ ਕੀ ਹਾਲ ਆ ਸਬਜ਼ੀ ਦਾ, ਵੇਖੋ ਪੱਤੇ ਕਿਵੇਂ ਹੋਏ ਪਏ ਆ। ਇਹਨੂੰ ਹਜੇ ਤਾਂ ਪਾਣੀ ਪਾਤਾ ਮੈਂ ਅੱਜ, ਜਦੋਂ ਪਾਣੀ ਆ ਗਿਆ ਸੀ ਇੱਥੇ। ਆ ਵੇਖੋ, ਆਹ ਬੋਤਲ ਵੀ ਲਾਈ ਸੀ ਇਹਦੇ ਜੜ ਦੇ ਨਾਲ ਵੀ ਥੋੜ੍ਹਾ ਥੋੜ੍ਹਾ ਪਾਣੀ, ਥੋੜ੍ਹਾ ਥੋੜ੍ਹਾ ਪਾਣੀ ਜਾਂਦਾ ਰਹੇ, ਤੇ ਪਰ ਕੁਛ ਨਹੀਂ ਬਣਿਆ। ਆਇਆ ਨਾ ਦੁਪਹਿਰੇ ਆਹ ਬੋਤਲ ਵਾਲਾ ਪਾਣੀ ਵੀ ਫਿਰ ਤਪ ਜਾਂਦਾ। ਜੁਗਾੜ ਤਾਂ ਲਾਇਆ ਸੀਗਾ। ਦੇਖੋ ਇੱਕ ਬਰੀਕ ਜਿਹੀ ਮੋਰੀ ਕੱਢੀ ਆ ਥੱਲੇ ਤੇ ਵੀ ਉੱਥੋਂ ਦੀ ਪਾਣੀ ਇਹਨੂੰ ਲੱਗੀ ਜਾਊਗਾ, ਤੌਂਕਾ ਤੌਂਕਾ ਜੜ 'ਚ ਪਈ ਜਾਊਗਾ ਤੇ ਉਹਦੇ ਨਾਲ ਇਹਦੀ ਜਾਨ ਜਿਹੀ ਪਈ ਰਹੂਗੀ। ਤੇ ਪਰ ਨਹੀਂ, ਉਹਨੇ ਵੀ ਕੁਛ ਨਹੀਂ ਕੀਤਾ। ਵੀ ਗਰਮੀ ਇੰਨੀ ਪਈ ਜਾਂਦੀ ਹੈ, ਧੁੱਪ ਤੇ ਜਿਹੜੀ ਖੁਸ਼ਕ ਹਵਾ, ਮਾੜਾ ਮੋਟਾ ਪਾਣੀ ਉਹਨੂੰ ਕਰਦਾ ਹੀ ਕੁਛ ਨਹੀਂ। ਤੇ ਜਮਾਂ ਐਨ ਕੁਮਲਾਈਆਂ ਪਈਆਂ ਵੱਲਾਂ। ਤੇ ਉਧਰ ਆਪਾਂ ਟਮਾਟਰਾਂ ਦੇ ਬੂਝੇ ਲਾਏ ਸੀ, ਉਹਨਾਂ ਦਾ ਵੀ ਮੰਦਾ ਹਾਲ ਹੋਇਆ ਪਿਆ, ਉਹਨਾਂ ਨੂੰ ਵੀ ਪਾਣੀ ਪਾਇਆ। ਤੇ ਬਾਕੀ ਆਪਣੀ ਜਿਹੜੀ ਦੂਜੀ ਸਬਜ਼ੀ ਹੈ, ਗਵਾਰਾ ਤਾਂ ਚਲੋ ਘੱਟ ਪਾਣੀ ਭਾਲਦਾ ਹੁੰਦਾ, ਉਹਨੂੰ ਤਾਂ ਕੋਈ ਐਡਾ ਫਰਕ ਨਹੀਂ ਪੈਂਦਾ, ਤੇ ਪਰ ਪਾਣੀ ਲੱਗ ਜੇ ਹੈ ਵਧੀਆ। ਅੱਜ ਆਪਾਂ ਪਾਣੀ ਲਾਵਾਂਗੇ ਸਬਜ਼ੀ ਨੂੰ ਵੀ।
ਹੁਣ ਮੈਂ ਤੁਹਾਨੂੰ ਵਿਖਾਉਣਾ ਆਪਣੇ ਜਿਹੜਾ ਆਪਾਂ ਲਾਏ ਸੀ ਟਮਾਟਰਾਂ ਦੇ ਬੂਝੇ। ਅੱਜ ਆਪਾਂ ਸਬਜ਼ੀ ਸਾਰੀ ਪਾਣੀ ਲਾ ਦੇਣੀ ਆ, ਕੋਈ ਨਹੀਂ ਛੱਡਣੀ। ਤੇ ਆ ਇੱਧਰ ਗਵਾਰਾ, ਪਰੇ ਭਿੰਡੀ, ਆਹ ਦੇਖੋ ਇਹਨਾਂ ਨੂੰ ਪਾਣੀ ਪਾਤਾ, ਹੁਣ ਮਾੜੇ ਅਟੈਕ 'ਚ ਹੋ ਗਏ, ਨਹੀਂ ਤਾਂ ਇਹ ਦੀਂਦੇ ਨਹੀਂ ਸੀ। ਆਹ ਤਾਂ ਮਾਰੀ ਗਿਆ ਇੱਕ ਤਾਂ। ਐ ਨਾ ਬਈ ਲਾਈਟ ਆਉਂਦੀ ਨਹੀਂ, ਚੱਲ ਨਾ ਤਾਂ ਜੇਬ ਜਿਹਾ ਹੈਗਾ ਫਿਰ ਉਹੋ ਜਿਹਾ ਹੀ ਲੱਗ ਜੇ ਪਾਣੀ। ਤੇ ਕਣਕਾਂ ਪੱਕੀਆਂ ਕਰਕੇ ਜਿੰਨੇ ਚਿਰ ਤੂੜੀਆਂ ਨਹੀਂ ਬਣਦੀਆਂ ਉਨਾ ਚਿਰ ਲਾਈਟ ਵਾਲੇ ਲਾਈਟ ਵੀ ਨਹੀਂ ਛੱਡਦੇ। ਤੇ ਆਹ ਆਉਂਦਾ ਪਾਣੀ। ਅੱਜ ਬਈ ਬੀਜੀ ਦਾ ਨਾਂ ਇਹ ਰਿਹਾ ਵੀ ਨਾ, ਅੱਜ ਪਹਿਲਾਂ ਤਾਂ ਆ ਕੇ ਆਪਾਂ ਜਿਹੜਾ ਵਾਹਣ ਤਿਆਰ ਕੀਤਾ ਜਿੱਥੇ ਆਪਾਂ ਚਰੀ ਬੀਜਣੀ ਹੈ, ਜਵਾਰ ਬੀਜਣੀ ਹੈ, ਤੇ ਪਹਿਲਾਂ ਤਾਂ ਉਹਨੂੰ ਵਾਹੁਣ ਲੱਗੇ ਰਹੇ, ਅੱਜ ਵੀ ਉਹ ਤਿਆਰ ਕੀਤਾ। ਆਹ ਇੱਥੇ ਵੀ ਤਵੀਆਂ ਮਾਰੀਆਂ ਅੱਜ ਆਪਾਂ, ਤੇ ਉਹ ਵਾਹ ਕੇ ਤਿਆਰ ਕੀਤਾ। ਤੇ ਇੱਥੇ ਖੇਤ ਹੀ ਵੱਜ ਗਏ ਬਾਰਾਂ, ਤੇ ਫਿਰ ਰੋਟੀ ਰਾਟੀ ਖਾਧੀ ਜਾ ਕੇ, ਤੇ ਉਦੋਂ ਬਾਅਦ ਫਿਰ ਰੋਟੀ ਰਾਟੀ ਖਾ ਕੇ ਉਦੋਂ ਬਾਅਦ ਠਹਿਰ ਕੇ ਚਾਹ ਪੀ ਕੇ ਤੇ ਫਿਰ ਉੱਠ ਕੇ ਸ਼ਹਿਰ। ਆਹ ਬਈ ਚਰੀ ਲਾਉਣੀ ਹੈ, ਚਰੀ ਦਾ ਹਾਲ ਵੇਖੋ ਕਿਵੇਂ ਬੱਤੀਆਂ ਬਣੀ ਪਈ ਹੈ। ਸਹੀ ਮੈਨੇ ਨਾ ਪੱਠਿਆਂ ਨੂੰ ਹਫ਼ਤੇ ਤੋਂ ਤਾਂ ਘੱਟ ਤੋਂ ਘੱਟ ਪਾਣੀ ਮਿਲੇ, ਜਮਾਂ ਬੱਤੀਆਂ ਬਣੀ ਪਈ ਹੈ ਬਈ, ਕੈਮਰੇ 'ਚ ਪਤਾ ਨਹੀਂ ਕਿਵੇਂ ਦਿੰਦੀ ਹੈ। ਤੇ ਪਾਣੀ ਦੀ ਪੂਰੀ ਐਨ ਇਹਨੂੰ ਹੁਣ ਔੜ ਲੱਗੀ ਵੀ ਆ, ਤੇ ਅੱਜ ਆਪਾਂ ਲਾਉਣਾ ਪਾਣੀ ਇਹਨੂੰ। ਪਹਿਲਾਂ ਆਪਣਾ ਪਾਣੀ ਜਾਂਦਾ ਘਾਹ 'ਚ। ਤੇ ਬਈ ਫਿਰ ਚਾਹ ਪੀ ਕੇ ਗਏ ਸ਼ਹਿਰ, ਸ਼ਹਿਰੋਂ ਆਪਾਂ ਬੀਜ ਲੈ ਕੇ ਆਏ। ਆਪਣੇ ਨਾ ਇੱਕ ਕਿਆਰਾ ਹੁੰਦਾ ਹੈ ਕਾਂਗੜ ਚਰੀ ਦਾ, ਆਹ ਵਾਹਣ ਵਾਹਿਆ ਬਈ। ਆ ਇੱਧਰ ਚਰੀ ਆਪਣੀ ਖੜੀ, ਹੱਥ ਲਾਉਣ ਵਾਲੀ ਹੋਈ ਖੜੀ ਹੈ। ਤੇ ਆਹ ਵਾਹਣ ਵਾਹਿਆ, ਤੇ ਇੱਕ ਮੈਂ ਉਧਰ ਤੁਹਾਨੂੰ ਦੂਜੇ ਪਾਸੇ ਜਾ ਕੇ ਵਿਖਾਉਣਾ। ਇੱਕ ਨਾ ਆਪਾਂ ਬੀਜਦੇ ਹੁੰਦੇ ਚਾਰ ਕਨਾਲਾਂ ਥਾਂ ਕਾਂਗੜ ਚਰੀ। ਬਈ ਜੇ ਤੁਸੀਂ ਨਹੀਂ ਨਾ ਵੇਖਿਆ, ਪਿਛਲੀਆਂ ਵੀਡੀਓ 'ਚ ਵੇਖਿਓ ਜੇ, ਪਿੱਛੇ ਅੱਜ ਤੋਂ ਘੱਟ ਤੋਂ ਘੱਟ ਸੱਤ ਅੱਠ ਮਹੀਨੇ ਪਹਿਲਾਂ ਕੋਈ ਵੀਡੀਓ ਪਈ ਹੋਊਗੀ ਜਾਂ ਸ਼ਾਰਟ ਹੋਣਗੇ ਆਪਣੇ ਇਸ ਚੈਨਲ 'ਤੇ। ਬਈ ਉਹਦਾ ਨਾ ਕੱਦ ਵੀ ਘੱਟ ਤੋਂ ਘੱਟ ਚੌਦਾਂ ਪੰਦਰਾਂ ਫੁੱਟ ਹੁੰਦਾ। ਆਹ ਦੇਖੋ ਆਪਾਂ ਇਹਦੇ 'ਚ ਪੈਰ ਮਾਰਦੇ ਹਾਂ ਹੁਣ। ਆਇਆ ਨਾ ਜਦੋਂ ਹੁਣ ਤੂੜੀਆਂ ਤਾੜੀਆਂ ਬਣਦੀਆਂ ਜਾਂ ਮਸ਼ੀਨ ਵੱਢਦੀ ਆ, ਖਾਲ ਖੂਲ 'ਚ ਸੁੱਟ ਦਿੰਦੀ ਆ ਪੰਬੀ। ਆ ਦੇਖੋ ਇਹ ਫਿਰ ਵਿੱਚ ਲੱਗੀ ਜਾਂਦੇ ਆ ਮੂੰਹਾਂ 'ਚ ਜਾ ਕੇ, ਜਦੋਂ ਘਾਹ 'ਚ ਲੱਗ ਜਾਂਦੇ ਫਿਰ ਪਾਣੀ ਚੜ੍ਹ ਜਾਂਦਾ।
ਪਹਿਲਾਂ ਆਪਾਂ ਘਾਹ ਨੂੰ ਪਾਣੀ ਛੱਡਿਆ ਇਹ, ਇਸ ਤੋਂ ਬਾਅਦ ਆਪਾਂ ਲਾਵਾਂਗੇ ਚਰੀ ਤੇ ਉਸ ਤੋਂ ਬਾਅਦ ਛੱਡਾਂਗੇ ਰੌਣੀ 'ਚ। ਆਪਾਂ ਗੱਲ ਕਰਦੇ ਬਈ ਚਰੀ ਦੀ। ਆਪਾਂ ਬੀਜਦੇ ਹੁੰਦੇ ਹਾਂ ਕਾਂਗੜ ਖੁੱਲੀ ਚਰੀ। ਜੇ ਕਿਸੇ ਭਰਾ ਨੇ ਬੀਜਣੀ ਹੋਵੇ ਤਾਂ ਖੁੱਲਾ ਬੀਜ ਲਿਆ ਕਰੋ ਤੇ ਬੀਜ ਜਿਹੜਾ ਨਾ ਥੋੜਾ ਬਰੀਕ ਹੋਵੇ, ਬਾਹਲਾ ਮੋਟਾ ਬੀਜ ਜਿਹੜਾ ਕਾਂਗੜ ਦਾ ਉਹ ਨਹੀਂ ਐਡਾ ਕਾਮਯਾਬ ਹੁੰਦਾ, ਤੇ ਬਰੀਕ ਹੈ ਨਾ ਜਿਹੜਾ ਬਰੀਕ ਉਹ ਸਹੀ ਕਾਮਯਾਬ, ਸਹੀ ਬੀਜ ਉਹ ਹੁੰਦਾ ਕਾਂਗੜ ਦਾ। ਆਪਾਂ ਨੂੰ ਤਾਂ ਹੋ ਗਏ ਛੇ ਸੱਤ ਸਾਲ ਬੀਜਦਿਆਂ ਨੂੰ, ਤੇ ਬਈ ਉਹ ਕੱਦ ਵੀ ਬਹੁਤ ਕਰਦੀ ਆ ਤੇ ਨਜ਼ਾਰਾ ਲਿਆਂਦੀ ਆ ਬਈ। ਤੇ ਸਤਾਰਾਂ ਅਠਾਰਾਂ ਪਸ਼ੂ ਆ, ਨਿਰੀ ਪੈਂਦੀ ਆ ਫਿਰ ਉਹ ਦੋ ਤਿੰਨ ਮਹੀਨੇ। ਆ ਦੇਖੋ ਬਈ ਇੱਕ ਆਹ ਵਾਹਿਆ ਆਪਾਂ ਅੱਜ, ਆਹ ਕਿਆਰਾ ਚਾਰ ਕਨਾਲਾਂ ਥਾਂ ਆਹ, ਇਹ ਆਪਾਂ ਕਾਂਗੜ ਬੀਜਣੀ ਆ। ਤੇ ਇਹ ਵਾਹ ਵੂਹ ਕੇ ਸੁਹਾ ਕੇ ਗਏ ਤਾਂ ਫਿਰ ਉਦੋਂ ਬਾਅਦ ਸ਼ਹਿਰ ਗਏ, ਸ਼ਹਿਰ ਜਾ ਕੇ ਆ ਕੇ ਤੇ ਬਈ ਫਿਰ ਪਾਣੀ ਦੀ ਵਾਰੀ ਸੀ, ਫਿਰ ਪਾਣੀ ਨੂੰ ਆ ਗਏ। ਇਹ ਸਮਝ ਨਹੀਂ ਲੱਗਦਾ ਜ਼ਿੰਦਗੀ ਦੇ, ਕਈ ਵਾਰੀ ਤਾਂ ਸਾਰਾ ਦਿਨ ਹੀ ਕੋਈ ਕੰਮ ਨਹੀਂ ਹੁੰਦਾ ਤੇ ਕਈ ਵਾਰੀ ਐਡਾ ਕੱਸ ਹੁੰਦਾ ਜਿਵੇਂ ਸਿਆਣੇ ਕਹਿੰਦੇ ਸਿਰ ਖੁਰਕਣ ਦੀ ਵਿਹਲ ਨਹੀਂ ਮਿਲਦੀ। ਘਾਹ ਦਾ ਵੀ ਬਹੁਤ ਵਧੀਆ ਸੀ ਬਈ, ਹਜੇ ਤੱਕ ਵੀ ਜੇ ਪਾਣੀ ਸਹੀ ਮਿਲੀ ਜਾਏ ਨਾ ਤੇ ਇੱਕ ਦੋ ਲੋ ਲਓ ਹੋਰ ਦੇ ਦੂਗਾ ਤੇ ਪੱਠਿਆਂ ਦੀ ਮੌਜ ਬਣੀ ਰਹੂਗੀ। ਉਹ ਵੀ ਆਪਾਂ ਪੱਠੇ ਬੀਜਣੇ ਬਈ ਇਹਦੇ ਨਾਲ ਪਰਲੇ ਪਾਸੇ, ਜਿੱਥੇ ਆਪਾਂ ਤੁਹਾਨੂੰ ਪਹਿਲਾਂ ਵਿਖਾਇਆ ਸੀ, ਉੱਥੇ ਪੱਠੇ ਬੀਜ ਕੇ ਉਹਨੂੰ ਚਾਰ ਕੇ ਉੱਥੇ ਫਿਰ ਝੋਨਾ ਲੱਗ ਜੂ ਤੇ ਉਦੋਂ ਨੂੰ ਕਾਂਗੜ ਹੈ ਜਿਹੜੀ ਉਹ ਪੂਰੀ ਫੱਬ ਜੂਗੀ, ਫਿਰ ਆਪਾਂ ਉਹਨੂੰ ਹੱਥ ਲਾਵਾਂਗੇ। ਤੇ ਸ਼ਾਇਦ ਆਹ ਜਿਹੜਾ ਚਰੀ ਦਾ ਕਿਆਰਾ ਹੈ ਇਹ ਵੀ ਆਪਾਂ ਝੋਨਾ ਲਾ ਦਈਏ ਇੱਥੇ, ਤੇ ਇਹਦੇ ਨਾਲ ਪਰਲੇ ਪਾਸੇ ਰੌਣੀ ਕਰਾਂਗੇ ਜਿਹੜਾ ਉਹ ਰੱਖ ਲਾਂਗੇ, ਇੱਥੇ ਝੋਨਾ ਹੋ ਜਾਊਗਾ ਤੇ ਚਰੀ ਪਰਲੇ ਪਾਸੇ ਹੋ ਜਾਊਗੀ। ਇਹ ਪੱਠਿਆਂ ਵਾਲਾ ਵਾਹਣ ਸੀ, ਮੁਰਕ ਜ਼ਿਆਦਾ ਹੁੰਦੀ ਸੀ, ਪਰਲੇ ਪਾਸੇ ਆਪਾਂ ਉਹਨਾਂ ਕੁ ਝੋਨਾ ਲਾਇਆ ਸੀ ਪਰ, ਤੇ ਝੋਨੇ ਨੂੰ ਝੋਨਾ ਲਾਉਣ ਨਾਲ ਮੁਰਕ ਦਾ ਫਰਕ ਪੈ ਜਾਂਦਾ। ਇੱਥੇ ਜਵਾਰ ਬੀਜਣੀ ਹੈ। ਇੱਕ ਸਾਲ ਬਈ ਮੱਕੀ ਬੀਜੀ ਸੀ ਐਂ ਤੇ ਬਹੁਤ ਨਜ਼ਾਰਾ ਦਿੱਤਾ ਸੀ ਉਹਨੇ, ਉਹ ਉਹਦੀ ਵੀਡੀਓ ਵੀ ਹੋਊਗੀ ਚੈਨਲ ਤੇ, ਤੇ ਬਹੁਤ ਨਜ਼ਾਰਾ ਦਿੱਤਾ ਬਾਈ ਉਹਨੇ, ਬਹੁਤ ਵਧੀਆ ਪੱਠੇ ਹੋਏ। ਪਰ ਉਸ ਸਾਲ ਨਾ ਮੀਂਹ ਪੈਂਦੇ ਸੀਗੇ ਥੋੜ੍ਹੇ ਜਿਹੇ, ਯਾਨੀ ਕਿ ਜਦੋਂ ਗਰਮੀ ਜਿਹੀ ਹੁੰਦੀ ਸੀ ਉਦੋਂ ਮੀਂਹ ਪੈ ਜਾਂਦਾ ਸੀ। ਫਿਰ ਮੱਕੀ ਆ ਨਾ ਜਿਹੜੀ ਇਹ ਪਾਣੀ ਭਾਲਦੀ ਹੈ ਛੇਤੀ, ਫਿਰ ਐਡੀ ਛੇਤੀ ਪਾਣੀ ਮਿਲਦਾ ਨਹੀਂ। ਤੇ ਜੇ ਬੋਰਾਂ ਦੇ ਬਾਹਲੇ ਪਾਣੀ ਲਾਉਣੇ ਆਪਾਂ, ਫਿਰ ਉਹ ਖੁਸ਼ਕ ਜਿਹੇ ਖਰਾਬ ਕਰਦੇ ਆ, ਉਹ ਗੱਲ ਨਹੀਂ ਬਣਦੀ। ਚਲੋ ਹਜੇ ਆਹ ਚੰਗਾ ਜਿਹੜਾ ਪਾਣੀ ਚੱਲੀ ਜਾਂਦਾ, ਪੱਠਿਆਂ ਨੂੰ ਲੱਗ ਜੂਗਾ, ਤੇ ਨਹੀਂ ਤਾਂ ਮੁਸ਼ਕਲ ਹੋ ਗਿਆ ਸੀ ਕੰਮ ਫਿਰ। ਬੰਨਾਂ 'ਚ ਤੇੜਾਂ ਬਈ ਮੂੰਹਾਂ 'ਚ, ਤੇ ਆਹ ਦੇਖੋ ਪਾਣੀ ਚੱਲ ਪਿਆ ਇੱਥੋਂ ਦੀ।